ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ। ਸੱਤੇ ਹੀ ਬਈ ਐ ਮੰਨ ਲਓ ਜਮਾ ਟੌਪ ਦੀਆਂ ਨੇ। ਦੋ ਤਾਂ ਉਹਨਾਂ ਵਿੱਚੋਂ ਜਰਸੀ ਦੇ ਨਗੀਨੇ ਆ ਗਏ ਤੇ ਪੰਜ ਆ ਗਏ HF ਦੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਕੁਲਵਿੰਦਰ?
ਚੜ੍ਹਦੀ ਕਲਾ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਪੂਰਾ ਵਧੀਆ ਚੱਲਦਾ ਵੀਰੇ ਕੰਮ।
ਤੇ ਰੇਟ ਬਾਈ ਫਿਰ ਪਹਿਲਾਂ ਵੀ ਜਾਇਜ਼ ਹੁੰਦਾ ਤੇ ਅੱਜ ਵੀ ਦੇਣ ਲੱਗੇ ਵਧੀਆ?
ਹਾਂਜੀ, ਜਮਾ ਜਾਇਜ਼ ਹੀ ਹੋਣਗੇ, ਬਸ ਅਗਲਾ ਫੋਨ ਲਾਵੇ ਸੀ ਵੱਛੀ ਦੇ ਕੇ ਤੋਰਾਂਗੇ।
ਠੀਕ ਆ।
ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਵੀਰੇ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ ਦੋਨੇ ਕੇ। ਮੋਬਾਈਲ ਨੰਬਰ ਹੈਗਾ 9781935553।
ਠੀਕ ਆ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ 7 ਬੱਚੇ ਆ ਬਾਈ।
ਸੱਤ ਆ ਵੀਰੇ ਆਪਣੇ ਕੋਲ ਵੱਛੀਆਂ ਪੂਰੇ ਟੌਪ ਟੌਪ ਦੀਆਂ।
ਤੇ ਬਾਈ ਕੁਲਵਿੰਦਰ ਪਹਿਲਾਂ ਤਾਂ ਆਫਰ ਦੱਸ ਦੇ ਫਿਰ ਸੱਤਾਂ ਦਾ।
ਆਫਰ ਵੀਰੇ ਆਉ ਆ ਵੀ ਜੇ ਕੋਈ ਇਕੱਠੀਆਂ ਲੈਂਦਾ ਤਾਂ ਆਪਣਾ ਕਿਰਾਇਆ ਪੂਰੇ ਪੰਜਾਬ ਦਾ ਫ੍ਰੀ ਹੋਊਗਾ।
ਠੀਕ ਆ।
ਤਿੰਨ ਵੱਛੀਆਂ ਲੈਂਦਾ 200 ਕਿਲੋਮੀਟਰ ਤੱਕ ਦਾ ਕਿਰਾਇਆ ਫ੍ਰੀ ਹੋਊਗਾ।
ਠੀਕ ਆ।
ਹਾਂਜੀ
ਮਤਲਬ ਕਿ ਆਫਰ ਹੋਊਗਾ ਹੀ ਹੋਊਗਾ।
ਹਾਂਜੀ, ਹਾਂ ਆਫਰ ਹੋਊਗਾ ਤੇ ਬਾਕੀ ਰੇਟ ਆਪਣੇ ਫੋਨ ਤੇ ਰਹਿਣ ਵਾਲੇ ਆ, ਰੇਟ ਬਿਲਕੁਲ ਜਾਇਜ਼ ਹੋਣਗੇ।
ਠੀਕ ਆ।
ਹਾਂਜੀ,
ਤੇ ਬਸ ਇੰਨਾ ਕੁ ਉਹ ਕਰ ਦੋ ਵੀ ਬੰਦੇ ਨੂੰ ਅੰਦਾਜ਼ਾ ਜਾਵੇ।
ਆਪਾਂ ਕੋਈ 20 ਨਹੀਂ ਮੰਗਣਾ, 25 ਨਹੀਂ ਮੰਗਣਾ।
ਬਾਈ ਪਹਿਲੇ ਨੰਬਰ ਤੇ ਸਟਾਰਟ ਕਰੀਏ ਇਧਰੋਂ ਬਾਈ ਫਿਰ ਜਰਸੀ ਦੇ ਬੱਚੇ ਤੋਂ ਸਟਾਰਟ ਕਰ ਲੈਂਦੇ।
ਹਾਂਜੀ ਹਾਂਜੀ, ਜਰਸੀ ਆ ਮਾੜਾ ਆਰਡਰ ਕੁਆਲਿਟੀ ਚੈੱਕ ਕਰਾ ਦਿਓ ਜਰਸੀ
ਮੈਂ ਕਹਿਣਾ ਬਾਈ ਕਿਆ ਬਾਤ ਆ ਯਾਰ, ਝੋਲੀ ਚੈੱਕ ਕਰੋ, ਗੱਬਣ ਵਾਲੀ ਝੋਲੀ ਆ।
ਗੱਭਣ ਵਾਲੀ ਝੋਲੀ
ਤੇ ਉਮਰ ਕਿੰਨੀ ਕਾ ਬਾਈ?
13 ਮਹੀਨੇ ਦੀ ਵੱਛੀ ਹੈ ਜੀ।
13 ਮਹੀਨਿਆਂ ਦੀ ਬਾਈ ਵੱਛੀ ਆ। ਬਾਕੀ ਕੱਦ ਵੱਛੀ ਦਾ ਚੈੱਕ ਕਰੋ, ਬੜੀ ਕਮਾਲ ਦੀ ਹੈਗੀ। ਪਲੀ ਵੀ ਬਾਈ ਫੁੱਲ ਆ, ਸਾਈਨਿੰਗ ਜੇ ਚਮਕ ਦੀ ਗੱਲ ਕਰੀਏ ਨਾ ਬੱਚੇ ਤੇ ਫੁੱਲ ਆ। ਇੱਕ ਗੱਲ ਹੋਰ ਆਪਾਂ ਬਰੀਡ ਤੁਹਾਨੂੰ ਚੈੱਕ ਕਰਾਉਣਾ ਬੱਚੇ ਦੀ, ਲੈ ਫੇਸ ਕੁਆਲਿਟੀ ਚੈੱਕ ਕਰੋ।
ਫੇਸ ਕੁਆਲਿਟੀ
ਮੈਂ ਕਹਿੰਦਾ ਨਗੀਨਾ ਪੀਸ ਆ ਬਾਈ, ਹਨਾ?
ਬੋਦੀ ਵਾਲੀ ਵੱਛੀ। ਹਾਂਜੀ,
ਕਿਆ ਬਾਤ ਆ ਯਾਰ, ਟੋਆ ਟਾ ਫੁੱਲ ਚੰਗਾ। ਜੇ ਨਿੱਕੀ ਜਿਹੀ ਬੁੱਥੀ ਦੀ ਗੱਲ ਕਰੀਏ ਆਪਾਂ, ਉਹ ਚੀਜ਼ ਹੈਗੀ। ਤੋੜ ਦੇ ਮਾੜੀ ਜੀ ਬਾਈ ਕੁਲਵਿੰਦਰ ਇੱਧਰ ਨੂੰ।
ਲਓ ਜੀ ਲਓ,
ਤੇ ਪਲੀ ਵੀ ਦੇਖੋ, ਟੀਕੇ ਦਾ ਮੈਂ ਕਹਿਣਾ ਬਾਈ ਜਮਾ ਕਾਬਲਾ ਨਾ।
ਜਮਾ ਤਿਆਰ ਹੀ ਆ ਵੀਰੇ, ਜਮਾ ਤਿਆਰ।
ਸ਼ਾਈਨਿੰਗ ਦੇਖੋ ਬਾਈ, ਚਮਕ ਬੱਚੇ ਤੇ ਚੈੱਕ ਕਰੋ, ਪੂਰਾ ਪਲਿਆ ਵਾ ਬੱਚਾ ਜਿਹਨੂੰ ਆਪਾਂ ਕਹਿ ਦਈਏ।
ਹਾਂਜੀ,
ਕਿਸੇ ਪੱਖ ਤੋਂ ਨਾ ਕੋਈ ਘਾਟ ਨਹੀਂ ਹੈਗੀ ਬੱਚੇ 'ਚ ਕਿ ਨਹੀਂ।
ਨਹੀਂ ਜੀ ਨਹੀਂ, ਸਮੀ ਪਲੀ ਵੀ ਪੂਰੀ ਰਾਜੀ ਰੋਜੀ ਫੁੱਲ ਆ।
ਲੈ ਬਾਈ ਚੈੱਕ ਕਰੋ। ਤੇ ਫੋਰਸਾਂ ਕਿਸੇ ਦੇ ਵੀ ਨਹੀਂ ਫਿਰ।
ਨਾ ਵੀ ਨਾ ਫੋੜ ਸ਼ਾਂ ਕਿਸੇ ਨੂੰ, ਚਾਰ ਚਾਰ ਹੀ ਥਾਣ ਹੋਣਗੇ।
ਠੀਕ ਆ ਬਾਈ। ਕੋਈ ਵੀ ਵੀਰ ਬਾਈ ਪੇਟਲ ਜੀ ਨਾ ਮੰਨਿਓ, ਮੈਂ ਕਹਿਣਾ ਯਾਰ ਜਿਵੇਂ ਨਾ ਸਰੀਰ ਸਾਂਚਾ ਲੱਗਾ ਹੁੰਦਾ ਹਨਾ।
ਆ ਚੌੜੀ ਚੂੜੀ ਬਹੁਤ ਆ ਬਾਈ ਉੱਤੋਂ, ਚੌੜੀ ਪੂਰੀ ਫੁੱਲ।
ਚੌੜੀ ਚੂੜੀ ਫੁੱਲ ਆ। ਲੈਗ ਸਕੋਰ ਬਾਈ ਚੈੱਕ ਕਰੋ, ਪਲੀ ਵੀ ਦੇਖੋ। ਤੇ ਬਾਈ ਕੁਲਵਿੰਦਰ ਮੁੱਲ ਫਿਰ ਫੋਨ ਤੇ ਹੋਣਗੇ।
ਹਾਂਜੀ, ਫੋਨ ਤੇ ਕਰਾਂਗੇ ਵੀਰੇ, ਜਮਾ ਜਾਇਜ਼ ਹੋਣਗੇ ਵੀਰੇ।
ਠੀਕ ਆ, ਮੁੱਲ ਜਾਇਜ਼ ਹੀ ਹੋਣਗੇ।
ਅੱਗੇ ਆਪਣੇ ਤੋਂ ਲੈ ਕੇ ਹੀ ਜਾਂਦੇ ਆ ਵੀਰ ਭਰਾ ਤੇ ਉਹਨਾਂ ਨੂੰ ਪਤਾ ਹੀ ਆ ਵੀ ਕਿੰਨੇ ਕੁ ਰੇਟ ਮੰਗਦੇ ਆ।
ਮੇਨ ਗੱਲ ਤਾਂ ਨਾ ਯਾਰ ਝੋਲੀ ਆ ਜਿਹੜੀ ਗੱਭਣਾਂ ਨਾਲ ਦੀ ਆ।
ਹਾਂ, ਬਾਕੀ ਗੱਲ ਰੇਟ ਦੀ ਨਹੀਂ ਵੀਰੇ, ਕੁਆਲਿਟੀ ਵੀ ਮਿਲੂਗੀ ਆ, ਰੇਟ ਵੀ ਜਮਾ ਜੈਨੂਅਨ ਮਿਲੂਗਾ।
ਲੈ ਬਾਈ ਕੁਆਲਿਟੀ ਚੈੱਕ ਕਰੋ।
ਹਾਂ
ਤੇ ਮਦਰਾਂ ਦਾ ਬਾਈ ਕੀ ਰਿਕਾਰਡ ਸੀਗਾ?
ਮਦਰ ਮਿਲਕ ਵੀਰੇ ਇਹਦਾ ਹੈਗਾ 27 ਲੀਟਰ ਤੱਕ ਦਾ ਮਦਰ ਮਿਲਕ ਹੈਗਾ, ਬਾਕੀ ਅਗਲੇ ਦੀ ਸੇਵਾ ਨਾਲ ਹਨਾ, ਆਪਾਂ ਕਿਸੇ ਦਾ ਉਹ ਨਹੀਂ ਕਹਿੰਦੇ, ਨਾ ਤਾਂ ਆਪਾਂ ਚੋ ਕੇ ਆਏ ਆ, ਦੱਸਣ ਦੇ ਮੁਤਾਬਕ ਹੁੰਦਾ, ਪਰ ਗਾਹਾਂ ਅਗਲੇ ਦੀ ਸੇਵਾ ਨਾਲ ਦੁੱਧ ਦੇਣਾ।
ਠੀਕ ਹੈ ਬਾਈ,
ਬਾਕੀ ਜਿਹੜੇ ਬਰੀਡ ਆ ਸਾਰੇ ਕਰੈਕਟਰ ਵੱਛੀ ਦੇ ਵਿੱਚ ਪੂਰੇ ਆ।
ਸਹੀ ਗੱਲ ਆ ਬਾਈ।
ਹਾਂਜੀ
ਬਰੀਡ ਵਾਲੇ ਕਰੈਕਟਰ ਨਾਲ ਜੇ ਗੱਲ ਕਰੀਏ ਬਾਈ, ਬਾਈ ਦੀ ਗੱਲ ਸਹੀ ਆ, ਪੂਰੇ ਆ। ਮੇਨ ਗੱਲ ਨਾ ਥਣ ਬਾਈ ਚੈੱਕ ਕਰੋ, ਇੰਚੀ ਇੰਚੀ ਦਾ ਥਣ ਤਾਂ ਹੁਣ ਲੱਗਿਆ ਬਾਗਾ। ਤੇ ਅੱਗੇ 2 ਨੰਬਰ ਆ ਗਿਆ ਐਚਐਫ ਦਾ ਨਗੀਨਾ ਬਾਈ।
ਹਾਂਜੀ।
ਕਿੰਨੀ ਟਾਈਮ ਦੀ ਉਮਰ ਚ?
ਇਹ ਬਈ 1 ਸਾਲ ਉਮਰ ਆ ਵੱਛੀ ਦੀ।
ਠੀਕ ਆ, 1 ਸਾਲ ਬੱਚੇ ਦੀ ਉਮਰ ਆ ਤੇ ਪਲਿਆ ਵਾ ਫੁੱਲ ਆ ਹਨਾ।
ਹਾਂਜੀ। ਆ ਰਾਜੀ ਰੂਜੀ ਫੁੱਲ ਆ, ਤਿਆਰ ਹੀ ਆ ਟੀਕਾ ਲੈਣ ਦੇ ਬਸ।
ਟੀਕਾ ਲੈਣ ਦੇ ਬਾਈ ਜਮਾ ਤਿਆਰ ਆ। ਤੇ ਮੈਂ ਕਹਿਣਾ ਚੰਗੀ ਫੀਡ ਫੂਡ ਪੈ ਗਈ, ਬੋਦੀ ਚੈੱਕ ਕਰੋ ਲੈ, ਕਿਆ ਬਾਤ ਆ ਬਾਈ।
ਬੋਦੀ ਵਾਲੀ ਵੱਛੀ ਆ ਵੀਰੇ। ਹਾਂ
ਬਾਕੀ ਪਲੇ ਵੇ ਦੱਸਦੇ ਆ ਬਾਈ ਬੱਚੇ, ਇਹ ਨਹੀਂ ਹੈਗਾ ਵੀ ਲਿੱਸੇ ਲਾਵੇਂ ਤੁਹਾਨੂੰ ਸਾਂਭਣ ਦੀ ਲੋੜ ਪਊ ਨਹੀਂ ਬਾਈ।
ਨਹੀਂ, ਪੂਰੀਆਂ ਚੌੜੀਆਂ, ਪੂਰੀਆਂ ਫੁੱਲ ਆ, ਉੱਤੋਂ ਦਿਖਾ ਦਿਓ ਮੜ।
ਮੇਨ ਗੱਲ ਚੌੜੀ ਜਿਹਾ ਢਾਂਚਾ ਬੜਾ ਚੌੜਾ ਯਾਰ ਪਿੱਛੇ ਤੋਂ, ਕਿਆ ਬਾਤ।
ਹਾਂ ਦੇਖੋ ਦੇਖੋ ਕਿੰਨੀ ਚੌੜੀ ਵੱਛੀ ਆ, ਬਾਕੀ ਖੜਨੇ ਪੂਰੇ ਆ।
ਪੁੜੇ ਪੜੇ ਚੈੱਕ ਕਰੋ ਬਾਈ, ਪੂਰੇ ਖੜਮੇ ਪੁੜੇ ਦੀ ਆ। ਬਾਕੀ ਥਣ ਵੀ ਆਪਾਂ ਤੁਹਾਨੂੰ ਚੈੱਕ ਕਰਾਉਣੇ ਆ।
ਥਣ ਬਹੁਤ ਸੋਹਣੇ ਵੀਰੇ, ਚਾਰੇ ਥਣ ਨਿਖੜਵੇਂ ਥਣ ਬਿਲਕੁਲ।
ਲੈ ਥਣ ਬਾਈ ਚਾਰ ਹੀ ਆਗੇ, ਬਹੁਤ ਸੋਹਣਾ ਥਣ ਲੱਗਿਆ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਤੇ ਸਾਈਨਿੰਗ ਬਾਈ ਚੈੱਕ ਕਰੋ, ਬੜੀ ਕਮਾਲ ਦੀ ਆ, ਕਿਆ ਬਾਤ ਆ।
ਦੇਖੋ ਬਰੀਕ ਚਮੜੀ ਹੈ ਜਮਾ, ਠੀਕ ਹੈ।
ਘੋੜੀ ਵਰਗੀ ਤੋਰ ਪਈ ਆ ਹਨਾ, ਕਿਆ ਬਾਤ ਆ ਯਾਰ ਬਾਈ।
ਹਾਂ
ਐ ਮੰਨ ਲਓ ਵੀ ਸਰੀਰ ਦੱਸਦੇ ਹੈਗੇ ਬੱਚਿਆਂ ਦੇ ਖੁਰਾਕ ਬਾਕੀ ਖਾਧੀ ਵੀ ਆ।
ਹਾਂਜੀ ਹਾਂ, ਬਾਕੀ ਸੀਮਨ ਨਾਲ ਤਿਆਰ ਆ, ਕੋਈ ਬਾਹਲਾ ਨਹੀਂ ਸਾਂਭਣ ਦੀ ਲੋੜ ਨਹੀਂ ਪੈਣੀਗੀ।
ਬਾਕੀ ਚੌੜੇ ਢਾਂਚੇ ਦੀ ਆ ਬਾਈ, ਲੰਮੀ ਲੰਮੀ ਦੇਖੋ, ਲੱਤਾਂ ਲੁੱਤਾਂ ਨਾ ਫੁੱਲ ਲੰਮੀਆਂ ਹੈਗੀਆਂ। ਬਾਕੀ ਸੇਵਾ ਸੰਭਾਲ ਹੁੰਦੀ ਆ ਕਿ ਨਹੀਂ ਬਾਈ?
ਹਾਂਜੀ, ਸੇਵਾ ਦੇ ਨਾਲ ਹੀ ਬਣਨਾ ਵੀਰੇ, ਬਾਕੀ ਕੁਆਲਿਟੀ ਹੋਣੀ ਜ਼ਰੂਰੀ ਆ, ਗਾਂ ਅਗਲੇ ਦੀ ਸੇਵਾ ਨੂੰ ਬਣਾਉਣਾ ਹੁੰਦਾ ਜਾਨਵਰ ਨੂੰ।
ਸਹੀ ਗੱਲ ਹੈ। ਕਿਆ ਬਾਤ। ਬਾਕੀ ਗੱਲ ਹੋਰ ਆ ਬਾਈ, ਰੇਟ ਬਾਈ ਦੇ ਪਹਿਲਾਂ ਵੀ ਐ ਮੰਨ ਲਓ ਵੀ ਨਾਰਮਲ ਜਿਹੇ ਰੇਟ ਹੁੰਦੇ ਹੈਗੇ, ਰੇਟ ਹੁਣ ਵੀ ਬਾਈ ਕਹਿੰਦਾ ਨਾਰਮਲ ਹੀ ਹੈਗੇ ਬਸ।
ਰੇਟ ਵੀਰੇ ਗੱਲ ਪਤਾ ਕੀ ਆ, ਦੇਖੋ ਗੱਲ ਰੇਟ ਦੀ ਨਹੀਂ ਹੁੰਦੀ ਹੈਗੀ, ਗੱਲ ਕੁਆਲਿਟੀ ਦੀ ਤੇ ਵੀ ਆ ਖੜਦੀ ਆ, ਠੀਕ ਆ ਨਾ।
ਸਹੀ ਗੱਲ ਆ ਬਾਈ,
ਹੁਣ ਆਪਾਂ ਦੇਖੋ ਜੇ ਮੰਗਣ ਨੂੰ ਆਪਾਂ ਉਹ ਜਿਹਾ ਗਲਤ ਰੇਟ ਮੰਗਾਂਗੇ ਤਾਂ ਕਿੱਲੇ ਦੇ ਖੜੀਆਂ ਰਹਿਣਗੀਆਂ, ਉਹਦਾ ਫਾਇਦਾ।
ਸਹੀ ਗੱਲ ਆ ਬਾਈ।
ਪਰ ਆਪਾਂ ਜਾਇਜ਼ ਜੇ ਮਾਰਜਨ ਨਾਲ ਹੀ ਆਪਾਂ ਵੇਚਦੇ ਆ। ਆਹ ਦੇਖੋ ਇਹ ਬਾਈ ਹੋਈ ਆ 7 ਤੋਂ 8 ਮਹੀਨੇ ਦੀ ਵੱਛੀ ਹੈ।
ਅੱਗੇ ਬਾਈ 3 ਨੰਬਰ ਬੱਚਾ, 7 ਤੋਂ 8 ਮਹੀਨੇ ਦਾ ਬੱਚਾ।
ਹਾਂਜੀ
ਤੇ ਪ੍ਰਿੰਟ ਬਾਈ ਚੈੱਕ ਕਰੋ, ਤੁਹਾਨੂੰ ਸੁਨੱਖ ਬਣਾ ਵੀ ਮਿਲੂਗਾ, ਪ੍ਰਿੰਟ ਵੀ ਮਿਲੂਗਾ। ਮੈਂ ਕਹਿਣਾ ਵੀ ਹਰ ਇੱਕ ਚੀਜ਼ ਤੁਹਾਨੂੰ ਕਮੀ ਆਏ ਨਹੀਂ ਹੈਗਾ ਵੀ ਪਊਗੀ ਕਿ ਨਹੀਂ ਬਾਈ।
ਦੇਖੋ, ਹਾਂਜੀ ਹਾਂ,
ਲੈ ਫੇਸ ਬਾਈ ਬੱਚੇ ਦਾ ਚੈੱਕ ਕਰੋ,
ਥੋੜ੍ਹੀਆਂ ਖੁੱਲੀਆਂ ਇੰਨੀਆਂ ਕਰਕੇ ਨਾ ਰਸ, ਹਾਂ ਇਹਦੀ ਅਲਕ ਤਾਂ ਜ਼ਰੂਰ ਮੰਨਦੀ ਬਣੀ।
ਅਲਕਤ ਮੰਨਦੇ ਆ ਜੀ। ਥਣ ਬਾਈ ਚੈੱਕ ਕਰੋ ਯਾਰ, ਮੈਂ ਕਹਿਣਾ ਥਣ ਬੜਾ ਚੰਗਾ ਬਾਈ ਹਨਾ, ਪਲਿਆ ਵਾ ਬਾਈ ਬੱਚਾ।
ਚਾਰ। ਹਾਂਜੀ ਹਾਂ
ਦੇਖੋ ਥੋੜਾ ਧਲਿਆਰੇ ਦੀ ਬਾਈ ਕਹਿਣਾ ਜ਼ਰੂਰ ਅਲਕਤ ਮੰਨਦੀ ਹੈਗੀ, ਹੋਰ ਕੋਈ ਚੱਕਰ ਨਹੀਂ।
ਦੇਖੋ,
ਲੈ ਖੜਨੀ ਖੁੜਨੀ ਬੱਚੇ ਦੀ ਚੈੱਕ ਕਰੋ, ਪ੍ਰਿੰਟ ਚੈੱਕ ਕਰੋ ਬਾਈ, ਸੁਨੱਖ ਬਣਾ ਨਾ ਜੇ ਗੱਲ ਕਰੀਏ ਬੱਚੇ ਦੇ ਫੁੱਲ।
ਹਾਂ ਸਨੱਖ ਪੁਣਾ ਪੂਰਾ ਫੁੱਲ ਹੀ ਹੈ ਵੱਛੀ ਦੇ ਵਿੱਚ ਵੀ, ਕਿਸੇ ਪਾਸੋਂ ਕੋਈ ਕਮੀ
ਸੁਨੱਖ ਬਣਾ ਬੱਚੇ ਦੇ ਫੁੱਲ। ਹਜੇ ਤਾਂ ਬਾਈ ਉਮਰ ਨਿਆਣੀ ਆ, ਕਿਉਂਕਿ ਜਿਉਂ ਜਿਉਂ ਬੱਚਾ ਵੱਡਾ ਹੋਊਗਾ ਉਵੇਂ ਹੀ ਨਿਖਾਰ ਹੋ ਜਾਣਾ।
ਉਵੇਂ ਉਵੇਂ। ਹਾਂਜੀ ਹਾਂ, ਉਵੇਂ ਨਿਖਰੀ ਜਾਣਾ ਬੱਚੇ।
ਬਾਕੀ ਜਿਹੀ ਜੀ ਆਪਾਂ ਇਹਨੂੰ ਖੁਰਾਕ ਦੇ ਦਿਆਂਗੇ ਉਹ ਹੈ ਜਾਣੇ ਤਿਆਰ ਹੋ ਜਾਣਾ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਵੀਰੇ, ਚੰਗੀ ਕਾਰਗਿਲ ਤੇ ਨਾਲ ਸਾਈਲੇਜ ਵਗੈਰਾ ਮਿਨਰਲ ਮਿਕਸਚਰ ਵਧੀਆ ਪਾਵੇ, ਡੀਵਾਰਮਿੰਗ ਹੋ ਗਏ।
ਹਾਂ, ਫੇਰ ਬੱਚੇ ਨੇ ਮੰਨ ਕੇ ਚੱਲੋ ਵੀ ਤੁਹਾਨੂੰ 2-4 ਮਹੀਨਿਆਂ ਚ ਉਹ ਜਿਹਾ ਵਧੀਆ ਰਿਜ਼ਲਟ ਦੇਣਾ ਕਿ ਨਹੀਂ?
ਹਾਂ ਹਾਂਜੀ ਹਾਂਜੀ।
ਤੇ ਅੱਗੇ ਬਾਈ ਆ ਗਿਆ 4 ਨੰਬਰ ਬੱਚਾ ਬਾਈ ਕੁਲਵਿੰਦਰ।
ਇਹ ਵੀ ਬਈ ਸੇਮ ਹੈ ਜੀ ਇਹਦੀ ਵੀ। ਤੇ
ਮੇਨ ਗੱਲ ਯਾਰ ਇਹ ਹੈਗੀ ਵੀ ਜੇ ਗੱਲ ਕਰੀ ਨਾ ਚੌੜੇ ਢਾਂਚਿਆਂ ਦੀ ਤਾਂ ਮੈਂ ਕਹਿਣਾ ਸਾਰੇ ਇੱਕੋ ਜਿਹੇ ਹੀ ਆ ਹਨਾ।
ਹਾਂ ਦੇਖੋ ਫੇਸ ਕੁਆਲਿਟੀ ਵੇਖੋ ਇਹਦੇ ਬੱਚੇ ਦੀ, ਲੈ
ਕਿਆ ਬਾਤ ਆ, ਬੱਚੇ ਦਾ ਫੇਸ ਚੈੱਕ ਕਰੋ, ਕੰਨ ਚੈੱਕ ਕਰੋ, ਮੈਂ ਕਹਿਣਾ ਨਿੱਕਾ ਜਿਹਾ ਕੰਨ ਹੀ ਆ ਜਮਾ ਹਨਾ।
ਹਾਂ ਜਮੇ ਗੋਲ ਕਰਨਾ,
ਗੋਲ ਕਰਨਾ, ਨਿੱਕਾ ਜਿਹਾ ਕਰਨਾ, ਥੋੜਾ ਜਿਹਾ ਤੁਰਨ ਦੀ ਦਿੱਕਤ ਜ਼ਰੂਰ ਐ ਕਰਦੀਆਂ ਵੀ ਅਲਕਤ ਜੀ ਮੰਨਦੀਆਂ ਗੀਆਂ।
ਲੈ
ਤੇ ਬਾਕੀ ਬੱਚੇ ਦੀ ਗਲਾਈ ਗਲੂਈ ਚੈੱਕ ਕਰੋ, ਜਿਵੇਂ ਬੱਚਾ ਛੋਟਾ ਹੈਗਾ ਨਾ ਹਜੇ, ਪੇਟਰ ਦਾ ਨਹੀਂ ਹੈਗਾ ਹਨਾ।
ਹਾਂ ਚੌੜਾ ਪੂਰਾ ਫੁੱਲ ਜੀ। ਨਾ ਜੀ ਨਾ, ਜਮਾ ਯਾਨੀ ਆਇਆ ਵੀ ਹਾਈਟ ਕਰਨ ਵਾਲੇ ਬੱਚੇ ਆ, ਜਮਾ ਪੂਰੀ ਹਾਈਟ ਕਰਨ।
ਸਹੀ ਗੱਲ ਆ ਬਾਈ, ਹਾਈਟ ਕਰਨ ਵਾਲੇ ਆ, ਇਹ ਨਹੀਂ ਹੈਗਾ ਵੀ ਇਕੱਲੇ ਮੰਨ ਕੇ ਚੱਲੋ ਵੀ ਕੱਖਾਂ ਦੇ ਪਲੇ ਹੋਏ ਆ ਹਨਾ।
ਹਾਂਜੀ,
ਲੈ ਮਾੜਾ ਜਿਹਾ ਆਪਾਂ ਥਣ ਚੈੱਕ ਕਰਾ ਦਈਏ ਬਾਈ, ਥਣ ਚੈੱਕ ਕਰੋ, ਲੈ ਗੁਲਾਬੀ ਥਣਾ, ਬਹੁਤ ਸੋਹਣਾ ਥਣਾ। ਇੱਕ ਗੱਲ ਹੋਰ ਆ, ਕਿਸੇ ਵੀ ਬੱਚੇ ਦੇ ਬਾਈ ਕਹਿੰਦਾ ਫੋੜ ਸੰਗ ਨਹੀਂ ਹੋਊਗੀ।
ਹੋਰ ਸੰਗ ਇਹ ਆਪਣੀ 110% ਗਾਰੰਟੀ ਹੋਊਗੀ ਬਈ।
ਠੀਕ ਹੈ ਬਾਈ, ਗਾਰੰਟੀ ਹੋਊ ਬਾਈ ਕਹਿੰਦਾ ਆਪਣੀ ਇਹ ਚੀਜ਼ ਦੀ ਤਾਂ ਵੀ ਮਤਲਬ ਜੇ ਕੋਈ ਫੋੜ ਸੰਗ ਨਿਕਲੂਗੀ।
ਹਾਂ,
ਬਾਕੀ ਜੇ ਬੱਚਿਆਂ ਦੀ ਬਰੀਡ ਦੀ ਗੱਲ ਕਰੀਏ ਤਾਂ ਬਾਈ ਤੁਸੀਂ ਆਪ ਹੀ ਦੇਖੋ।
ਬਰੀਡ ਨੂੰ ਕੋਈ ਵੀ ਜਾਨਵਰ ਆਪਣਾ ਘੱਟ ਨਹੀਂ ਹੋਊਗਾ, ਬਰੀਡ ਇੱਕ ਤੋਂ ਇੱਕ ਵੱਧ ਕੇ ਮਿਲੂਗੀ।
ਬਾਕੀ ਗੱਲ ਹੋਰ ਆ, ਜਿਹੜੇ ਨੂੰ ਪਤਾ ਬਾਈ ਉਹਨੇ ਦੇਖ ਹੀ ਲੈਣਾ ਹਨਾ। ਲੈ ਫੇਸ ਬਾਈ ਚੈੱਕ ਕਰੋ, ਡੱਬ ਵੀ ਮੈਂ ਕਹਿਣਾ ਕੁਦਰਤ ਦੇ ਗਿਣਵੇਂ ਲਾਏ ਹੋਏ ਆ।
ਬਿਲਕੁਲ ਬਿਲਕੁਲ ਬਈ, ਦੱਸਣ ਦੀ ਲੋੜ ਨਹੀਂ। ਬਿਲਕੁਲ ਬਿਲਕੁਲ ਬਈ, ਆਪਾਂ ਚੁਣਵੇਂ ਜਿਹੇ ਜਾਨਵਰ ਹੀ ਲਿਆਈਦੇ ਆ ਵੀਰੇ, ਐਵੇਂ ਆਪਾਂ ਹੁਣ ਜਿਵੇਂ ਕਹੀਏ ਕਿੱਲੇ ਭਰਨ ਵਾਲੀ ਗੱਲ ਨਹੀਂ ਕਰੀਦੀ। ਚੁਣਵੇਂ ਛਾਂਟਵੇਂ ਜਾਨਵਰ ਲਿਆਏ ਆ, ਪਰ ਜਾਇਜ਼ ਮਾਰਜਨ ਨਾਲ ਪਸੰਦ।
ਬਈ ਜਿਵੇਂ ਮੰਨ ਕੇ ਚਲੋ ਇਹ ਬੱਚੇ ਆ ਹਨਾ, ਛੋਟੇ ਹੈਗੇ ਇਹ,
ਹਾਂਜੀ, ਹੁਣ ਜਿਹਨੇ ਬੰਦੇ ਨੇ ਫਾਰਮ ਤਿਆਰ ਕਰਨਾ, ਹੁਣ ਕਈ ਬੰਦੇ ਆਵੇ ਹਿਸਾਬ ਨਾਲ ਜਿਵੇਂ ਮਰਜ਼ੀ ਆਪਦੀ ਡਾਈਟ ਦੇ ਨਾਲ ਪੂਰੇ ਵਧੀਆ ਵੱਛੀ ਫਾਰਮ ਜਿਹਨੇ ਤਿਆਰ ਕਰਨਾ, ਜਿਹੜੀ ਚੰਗਾ ਫਾਰਮ ਤਿਆਰ ਕਰ ਸਕਦਾ ਅਗਲਾ।
ਅਗਲਾ ਆਪਦੇ ਹਿਸਾਬ ਨਾਲ ਡਾਈਟ ਪਲਾਨ ਲਾ ਸਕਦਾ। ਅੱਗੇ ਬਾਈ 5 ਨੰਬਰ ਬੱਚਾ,
ਇਹ ਬਈ ਹੈਗੀ ਆ 7 ਮਹੀਨੇ ਦੀ ਵੱਛੀ ਇਹ ਵੀ।
7 ਮਹੀਨਿਆਂ ਦਾ ਬੱਚਾ,
ਹਾਂਜੀ, ਝੋਲੀ ਦਿਖਾ ਦਿਓ, ਬਹੁਤ ਚੰਗੀ ਝੋਲੀ।
ਇਹ ਤਾਂ ਇੱਕੋ ਜਿਹਾ ਹਨਾ ਤਿੰਨੇ ਬੱਚੇ।
ਹਾਂਜੀ ਹਾਂਜੀ, ਇੱਕ ਹੀ ਆ,
ਇੱਕੋ ਜਿਹੇ ਹੀ ਆ। ਤੇ ਫੇਸ ਬਾਈ ਇਹਦਾ ਵੀ ਬੜਾ ਪਿਆਰਾ। ਬਾਕੀ ਬੱਚੇ ਦਾ ਤੋਰਾ ਤਾਰਾ ਚੈੱਕ ਕਰੋ, 1 ਨੰਬਰ ਤੋਰਾ ਗਾ। ਥਣ ਵੀ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਦੇ ਹਾਂ।
ਬਾਕੀ ਰਾਜੀ ਰੂਜੀ ਪੂਰਾ ਫੁੱਲ।
ਉਮਰਾਂ ਦੇ ਹਿਸਾਬ ਨਾਲ ਵਜਨ ਵਜੂਦ ਬਹੁਤ ਆ ਬਾਈ ਹਨਾ।
ਹਾਂਜੀ ਹਾਂਜੀ,
ਲੈ ਬਾਈ ਥਣ ਚੈੱਕ ਕਰੋ, ਬੜਾ ਚੰਗਾ ਥਣ ਲੱਗਿਆ ਵਾ,
ਉਹ ਚੰਗੇ ਪਲੇ ਵੇ ਬੱਚੇ ਆ ਸਾਰੇ।
ਕਿਆ ਬਾਤ ਆ ਬਾਈ। ਤੇ ਬਾਈ ਵੀ ਕੁਲਵਿੰਦਰ ਜੇ ਕੋਈ ਦੋ ਵੀ ਲਊਗਾ ਉਹਨਾਂ ਤੇ ਵੀ ਮਿਲ ਜੂਗੀ ਆਫਰ ਬਾਈ ਉਹਨੂੰ।
ਕਰਦੇ ਕੋਈ ਗੱਲ ਨਹੀਂ ਵੀਰੇ, ਆਪਣਾ ਉਹ ਨਹੀਂ ਗੱਲ ਹੈਗਾ।
ਠੀਕ ਹੈ ਵੀ ਮਾਨ ਤਾਨ ਵਧੀਆ ਹੋ ਜੂ।
ਹਾਂ, ਮਾਨ ਤਾਂ ਆਪਾਂ ਯਾਰ ਕਰਾਂਗੇ, ਐ ਨਹੀਂ ਗੱਲ ਹੈਗੀ।
ਠੀਕ ਹੈ ਬਾਈ, ਮਾਨ ਤਾਨ ਬਾਈ ਕਹਿੰਦਾ ਆਪਾਂ ਫੁੱਲ ਕਰ ਦਾਂਗੇ। ਮੁੱਲ ਬਾਈ ਦੇ ਬਾਈ ਐ ਮੰਨ ਲਓ ਅੱਗੇ ਵੀ ਜਮਾ ਖਿੱਚ ਕੇ ਜੀ।
ਮੁੱਲ ਤਾਂ ਵੀਰੇ ਤੁਸੀਂ ਆਉ ਮੰਨ ਕੇ ਚੱਲੋ ਵੀ ਮਹੀਨੇ 'ਚ ਬੱਚੀ ਉਹਨੇ ਦਾ ਦੁੱਧ ਪੀ ਜਾਂਦੀ ਹੈਗੀ ਆ, ਜਿੰਨੇ ਕੁ ਆਪਾਂ ਰੇਟ ਮੰਗਣਾ ਹੈਗਾ ਇਹਨਾਂ ਦਾ।
ਸਹੀ ਗੱਲ ਆ ਬਾਈ ਜਿੰਨਾ।
ਇਹ ਰੇਟ ਵੀਡੀਓ ਜੋ ਤਾਂ ਨਹੀਂ ਆਪਾਂ ਦੱਸੀ ਆ, ਹੁਣ ਆਪਣੇ ਕੋਲ ਆਉਂਦੇ ਵੇਚਣ ਵਾਸਤੇ ਵੀ ਲਿਜਾਂਦੇ ਆ ਵੀਰ ਭਰਾ, ਉਹ ਕਹਿੰਦੇ ਵੀ ਥੋੜਾ ਜਿਹਾ ਤੁਸੀਂ ਉਹ ਭਰਦਾ ਰੱਖ ਲਿਆ ਕਰੋ, ਹੋਰ ਨਹੀਂ ਕੋਈ ਚੱਕਰ ਹੈਗਾ।
ਠੀਕ ਹੈ ਬਾਈ, ਲੈ ਚਲੋ ਬਾਈ ਉਹ ਵੀ।
ਹਾਂ
ਅੱਗੇ ਆ ਗਿਆ ਬਾਈ 6 ਨੰਬਰ ਬੱਚਾ, ਇਹਦਾ ਫੇਸ ਬਿਊਟੀ ਦਾ ਆਪਾਂ ਚੈੱਕ ਕਰਾਉਣੇ ਆ ਕਿ ਪਲਿਆ ਹੋਇਆ ਦੇਖੋ ਬੱਚਾ, ਫੇਸ ਬਾਈ ਬੜਾ ਪਿਆਰਾ ਹਨਾ।
ਹਾਂਜੀ, ਪੂਰੀ ਫੁੱਲ ਕੁਆਲਿਟੀ ਦੇ ਵਿੱਚ ਬੱਚਾ
ਫੇਸ ਬਾਈ ਚੈੱਕ ਕਰੋ, ਫੁੱਲ ਕੁਆਲਿਟੀ ਵਾਲਾ ਬੱਚਾ। ਥੋੜਾ ਜਿਹਾ
ਦੇਖੋ।
ਪੱਖੇ ਚੱਲਦੇ ਆ ਤਾਂ ਕਰਕੇ ਬਹਿ ਜਾਂਦਾ।
ਹਾਂਜੀ ਹਾਂ, ਔਰ
ਪ੍ਰਿੰਟ ਬਾਈ ਚੈੱਕ ਕਰੋ। ਤੁਹਾਨੂੰ ਐ ਮੰਨ ਲਓ ਵੀ ਕਈ ਬੰਦਿਆਂ ਨੂੰ ਹਨਾ ਬਾਈ ਪ੍ਰਿੰਟ ਜ਼ਿਆਦਾ ਚੰਗਾ ਹੁੰਦਾਗਾ, ਵੀ ਅਗਲਾ ਕਹਿੰਦਾ ਮੈਂ ਪ੍ਰਿੰਟ ਵਾਲਾ ਬੱਚਾ ਜ਼ਿਆਦਾ ਲੈਣਾਗਾ, ਤਾਂ ਤੁਹਾਨੂੰ ਸਾਰਾ ਕੁਝ ਮਿਲੂਗਾ, ਪ੍ਰਿੰਟ ਵੀ ਮਿਲੂਗਾ, ਜਾਤ ਕੁਆਲਿਟੀ ਮਿਲੂਗੀ।
ਪੂਰੇ
ਥਣ ਦੇਖ ਚੈੱਕ ਕਰੋ, ਲੈ ਥਣ ਬਾਈ ਬਹੁਤ ਚੰਗਾ।
ਬੋਡੀ ਸਟਰਕਚਰ, ਲੈਗ ਸਕੋਰ, ਥਣਾਂ ਦਾ ਗੈਪ, ਸਟ੍ਰੇਟਨੈਸ ਜਿਹੜੀ ਆ ਉਹ ਪੂਰੀ ਫੁੱਲ ਮਿਲੂਗੀ।
ਸਹੀ ਗੱਲ ਆ ਬਾਈ। ਇਹ ਮੰਨ ਕੇ ਚਲੋ ਇਹ ਨਹੀਂ ਹੈਗਾ ਵੀ ਸਾਰੀਆਂ ਚ ਹੀ ਮਿਲ ਜੂ।
ਇਹ ਨਹੀਂ ਹੈਗਾ ਵੀ ਢਿੱਡਲ ਦਾ ਜਾਨਵਰ ਹੋਊਗਾ ਵੀ ਆ ਹੱਡੀ ਦਬੂਗੀ ਉਹਦੀ, ਜਾਂ ਉਹਨੇ ਕੱਦ ਨਹੀਂ ਕਰਨਾ ਹੈਗਾ, ਜਾਂ ਉਹਦੇ 'ਚ ਕੋਈ ਬਰੀਕੀਆਂ ਨਾ ਹੋਣਗੀਆਂ।
ਸਹੀ ਗੱਲ ਆ। ਲੈ ਫੇਸ ਬਾਈ ਬੱਚੇ ਦਾ ਚੈੱਕ ਕਰੋ, ਮੈਂ ਕਹਿਣਾ ਬਾ ਕਮਾਲ ਫੇਸ ਆ, ਛੋਟਾ ਛੋਟਾ ਕੰਨ ਹੀ ਆ ਬਾਈ।
ਹਾਂਜੀ
ਬਾਕੀ ਤੁਸੀਂ ਆਪਦੀ ਮਨਪਸੰਦ ਚੀਜ਼ ਪਾ ਕੇ ਤਿਆਰ ਕਰ ਸਕਦੇ ਹੋ ਜਿਹੜੀ ਤੁਹਾਨੂੰ ਜੀ ਕਰੂਗਾ।
ਹਾਂਜੀ ਹਾਂਜੀ, ਚੰਗੀ ਫੀਡ ਤੇ ਜਾਣੀ ਬਹੁਤ ਸੋਹਣੇ ਤਿਆਰ ਹੋ ਜਾਣਗੇ ਜਾਨਵਰ।
ਸਹੀ ਗੱਲ ਆ ਬਾਈ।
ਇਹ ਦੇਖੋ।
ਲੈ ਚਲੋ ਬਾਈ, ਬਾਕੀ ਖੜਨੀ ਚੈੱਕ ਕਰੋ, ਫੇਸ ਮੈਂ ਕਹਿਣਾ ਯਾਰ ਚਿੱਟਾ ਚਿੱਟਾ ਹੀ ਪਿਆ ਸਾਰਾ ਹਨਾ।
ਹਾਂਜੀ ਹਾਂ, ਸਾਰੀ ਚੰਗੀ ਸਟਰਕਚਰ ਵਾਲੀ ਵੱਛੀ ਆ ਪੂਰੀ।
ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਕਹਿੰਦਾ ਜਮਾ ਬਾਈ ਐ ਹੋਣਗੇ, ਜਮਾ ਦੇਣ ਲੈਣ ਵਾਲੇ ਹੋਣਗੇ, ਕੋਈ ਇਹ ਨਹੀਂ ਹੋਊਗਾ ਵੀ ਜਿਹੜਾ ਵੀ ਬਾਈ ਫੋਨ ਲਾਊਗਾ ਨਾ ਉਹਨੂੰ ਆਪਾਂ ਦੇ ਕੇ ਹੀ ਤੋਰਾਂਗੇ, ਕਿ ਨਹੀਂ ਬਾਈ?
ਆ ਹੁਣ ਜੇ ਕਿਸੇ ਨੂੰ ਵੀਰੇ ਦੇਖੋ, ਜੇ ਆਪਾਂ ਹੁਣ ਜਾਇਜ਼ ਮੁੱਲ ਮੰਗਿਆ, ਅਗਲਾ ਕੋਈ ਸਵਾਦ ਲਵੇ, ਉਹਦਾ ਗੱਲ ਹੈਗੀ ਵੱਖਰੀ। ਤੇ ਜੇ ਇਹਨੇ ਬੰਦੇ ਨੇ ਲੈਣਾ ਜਾਨਵਰ, ਉਹਨੇ ਪਹਿਲੇ ਫੋਨ ਤੇ ਲੈ ਲੈਣਾ।
ਠੀਕ ਹੈ ਬਾਈ।
ਹਾਂ
ਤੇ ਅੱਗੇ ਬਾਈ ਤੁਹਾਨੂੰ ਦਿਖਾਉਣੇ ਆ ਲਾਸਟ ਤੇ 7 ਨੰਬਰ ਬੱਚਾ, ਕਾਫੀ ਕਲਰ ਜਰਸੀ ਆ ਗਈ ਹੈ ਨਾ ਬਾਈ।
ਹਾਂਜੀ,
ਕਾਫੀ ਕਲਰ ਜਰਸੀ ਦਾ ਬਾਈ ਬੱਚਾ ਆ ਗਿਆ। ਤੇ ਆਪਾਂ ਥਣ ਵੀ ਆਪਾਂ ਚੈੱਕ ਕਰਾ ਦਿੰਦੇ ਆ। ਥਣ ਚੈੱਕ ਕਰੋ, ਬਹੁਤ ਚੰਗਾ ਥਣ ਲੱਗਿਆ ਹੋਇਆ ਬਾਈ, ਚਾਰ ਹੀ ਥਣ ਆ, ਬਹੁਤ ਸੋਹਣਾ ਥਣ ਲੱਗਿਆ ਵਾ।
ਥਣ ਬਹੁਤ ਚੰਗੇ ਲੱਗੇ।
ਬਾਕੀ ਬੱਚਾ ਪਲਿਆ ਵਾ ਦੇਖੋ ਬਾਈ, ਲੰਮੀ ਲੰਮੀ ਫੁੱਲ ਆ ਬਾਈ ਹਨਾ।
ਹਾਂਜੀ ਹਾਂ, ਪੂਰੀ ਸੋਹਣੀ ਪਲੀ, 10 ਮਹੀਨੇ ਉਮਰ ਆ ਵੱਛੀ ਦੀ ਇਹਦੀ।
10 ਮਹੀਨੇ ਬਾਈ ਉਮਰ ਆ ਤੇ ਚਮਕ ਤੇ ਸ਼ਾਈਨਿੰਗ ਦੀ ਜੇ ਗੱਲ ਕਰੀਏ ਨਾ ਬਾਈ, ਕਿਆ ਬਾਤ ਆ। ਲੈ ਖੜਨੇ ਖੜਨੇ ਬੱਚੇ ਦੀ ਚੈੱਕ ਕਰੋ ਬਾਈ। ਕਈ ਵਾਰ ਬੱਚੇ 'ਚ ਨਾ ਮੰਨ ਕੇ ਚਲੋ ਕੁਦਰਤੀ ਉਹ ਹੁੰਦਾ ਹਨਾ ਬਾਈ, ਐਕਟਿਵ ਆ ਬੱਚਾ।
ਹਾਂਜੀ ਹਾਂ, ਕਿਉਂ ਜਿਹੜੀ ਬਰੀਡ ਆ ਬਾਈ ਜੀ, ਉਹਦੀ ਖੜਨੀ ਆਪ ਹੀ ਖੜਨ ਨੂੰ ਹੀ ਦੱਸ ਦਿੰਦੀ ਆ ਬਰੀਡ ਦੀ, ਠੀਕ ਆ ਨਾ?
ਸਹੀ ਗੱਲ ਆ ਬਾਈ।
ਤੇ ਬਾਕੀ ਸਟਰਕਚਰ,
ਪਤਲੇ ਸਰੀਰ ਦੀ ਆ ਬਾਈ, ਕੋਈ ਚਮੜੀ ਵਾਲਾ ਬੱਚਾ ਨਹੀਂਗਾ ਹਨਾ ਬਾਈ।
ਹਾਂ, ਕਾਗਜ਼ ਵਰਗਾ ਪਿੰਡਾ ਜਮਾ ਪਤਲਾ। ਤੇ ਬਾਕੀ ਗਾਹਾਂ ਤੁਹਾਨੂੰ ਪਤਾ ਹੀ ਆ ਵੀ ਬਰੀਡ ਨੇ ਤਾਂ ਦੁੱਧ ਦੇਣਾ ਹੀ ਆ, ਸੁਭਾਈ ਹੋਵੇ ਚੰਗੀ।
ਸਹੀ ਗੱਲ ਆ ਬਾਈ। ਛੋਟਾ ਜਿਹਾ ਮੂੰਹ ਆ, ਜਮਾ ਟੋਆ ਪੈਂਦਾ ਬਾਈ। ਐ ਲਾ ਲਓ ਵੀ ਨਾ ਜੇ ਆਪਾਂ ਗੱਲ ਕਰੀਏ ਅਗਲਾ ਕਹਿੰਦਾ ਵੀ ਕੌਲੀ 'ਚ ਪਾਣੀ ਪਿਆ
ਇਹ ਪੰਜਾਬ ਵਾਲੀ ਕਾਫੀ ਕਲਰ ਜਰਸੀ ਹੈ ਜੀ ਇਹ, ਠੀਕ ਆ।
ਦੂ। ਤੇ ਮੁੱਲ ਫਿਰ ਸਾਰੀਆਂ ਦੀ ਜਾਇਜ਼ ਹੋਣਗੇ ਬਾਈ।
ਹਾਂਜੀ, ਮੁੱਲਾਂ ਨੂੰ ਨਾ ਕੋਈ ਵੀਰ ਚਿੰਤਾ ਕਰੇ, ਮੁੱਲ ਆਪਣੇ ਹੋਣਗੇ ਪਰ ਫੋਨ ਤੇ ਹੋਣਗੇ ਜਮੇ ਜਾਇਜ਼।
ਠੀਕ ਆ,
ਅਗਲਾ ਸਾਈਡ ਤੋਂ ਪਤਾ ਕਰਕੇ ਰੇਟ ਫੇਰ ਹੀ ਆਪਣੇ ਕੋਲੇ ਆਵੇ।
ਠੀਕ ਹੈ ਬਾਈ।
ਅਗਲੇ ਨੂੰ ਰੇਟ 'ਚ ਨਹੀਂ ਆਪਾਂ ਕੋਈ ਉਹ ਹੋਣ ਦਿੰਦੇ। ਬਾਕੀ ਬਰੀਡ ਜਿਹੜੀ ਹੈਗੀ ਆ ਉਹ ਸਾਹਮਣੇ ਖੜੀ ਆਪਣੀ ਆਪ ਹੀ ਦੱਸੂਗੀ। ਆਪਾਂ ਕੋਈ ਆਏ ਨਹੀਂ ਕਹਿੰਦੇ ਵੀ ਇਹ ਸੀਮਨਾਂ ਬਾਰੇ ਨਹੀਂ ਆਪਾਂ ਕੋਈ ਕਹਿੰਦੇ ਹਨਾ, ਜੋ ਹੈ ਚੀਜ਼ ਸਾਹਮਣੇ ਦੱਸਦੀ ਹੈ।
ਠੀਕ ਹੈ ਬਾਈ। ਤੇ ਨਗ ਸੀਗੇ ਵੀਰ ਕੋਲੇ 7 ਬਾਈ 7 ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।